ਜੋ ਪਿਛਲੇ ਸਮੇਂ ਤਰ੍ਹਾਂ ਜੋ ਪਹਿਲਾ ਪੰਜਾਬ ਦੇ ਵਿੱਚ ਮਾੜਾ ਸਮਾ ਚੱਲਿਆ ਜਿਹਨੂੰ ਅਤਵਾਦ ਦਾ ਸਮਾ ਵੀ ਕਹਿ ਸਕਦੇ ਹੋ ਉਸ ਸਮੇਂ ਤਰ੍ਹਾਂ ਸਾਡੇ ਪੰਜਾਬ ਪੁਲਿਸ ਦੇ ਕਾਫੀ ਜਵਾਨਾਂ ਨੇ ਸ਼ਹਾਦਤ ਦਿੱਤੀ ਹੈ ਜੋ ਉਥੇ ਸ਼ਹਾਦਤ ਤੇ ਮਤੇ ਨਜ਼ਰ 21 ਅਕਤੂਬਰ ਨੂੰ ਹਰ ਸਾਲ ਪੁਲਿਸ ਕਮਿਊਨਿਟੀਸ਼ਨ ਡੇ ਮਨਾਇਆ ਜਾਂਦਾ ਹੈ ਜਿਹਦੇ ਵਿੱਚ ਜਿੰਨੇ ਵੀ ਸਾਡੇ ਸ਼ਹੀਦ ਪਰਿਵਾਰ ਹੋਏ ਆ ਉਹਨਾਂ ਨੂੰ ਮਿਲਿਆ ਜਾਂਦਾ ਹੈ ਉਹਨਾਂ ਦੀ ਕੋਈ ਦੁੱਖ ਸਤਿ ਸੁਣੀ ਜਾਂਦੀ ਹੈ ਜੇ ਕੋਈ ਦੁੱਖ ਤਕਲੀਫਾਂ ਉਹਦਾ ਹੱਲ ਕੀਤਾ ਜਾਂਦਾ ਹੈ ਜੋ ਅੱਜ ਇਸੇ ਲੜੀ ਦੇ ਤਹਿਤ ਉਪਰੋਂ ਡੀਪੀ ਸਾਹਿਬਾਂ ਨੂੰ ਡੀਪੀ ਸਾਹਿਬ ਪੰਜਾਬ ਦੀਆਂ ਦਿੱਤਾਈਆਂ ਸੀ ਕਿ ਜਿਹੜੇ ਵੀ ਸਾਡੇ ਏਰੀਆ ਦੇ ਮਸ਼ੀਨ ਪਰਿਵਾਰ ਲੈਂਦੇ ਆ ਉਹਨਾਂ ਨੂੰ ਪਰਸਨਲੀ ਮਿਲ ਕੇ ਉਹਨਾਂ ਨੂੰ ਪੁੱਛਿਆ ਜਾਵੇ ਜੇ ਕੋਈ ਨਾ ਇਹ ਦੁੱਖ ਤਕਲੀਫਾਂ ਤੇ ਜੇ ਉਹਦਾ ਕੋਈ ਹੱਲ ਉੱਤੋਂ ਹੈੱਡਕੁਆਰਟਰ ਲੈਵਲ ਤੋਂ ਹੋਣਾ ਉੱਥੇ ਨੂੰ ਲਿਖ ਕੇ ਭੇਜਿਆ ਜਾਵੇ ਜੇ ਕੋਈ ਸਾਡੇ ਲੈਵਲ ਤੋਂ ਹੋਣਾ ਤੇ ਸਾਡੇ ਲੈਵਲ ਤੇ ਕੀਤਾ ਜਾਵੇ ਜੋ ਉਦਲੇ ਹੁਕਮਾਂ ਦੀ ਪਾਲਣਾ ਹੈ ਠੀਕ ਅੱਜ ਅਸੀਂ ਸਾਡੇ ਏਰੀਆ ਚ ਚਾਰ ਪਰਿਵਾਰ ਲੈਂਦੇ ਆ ਜਿਹਦੇ ਵਿੱਚ ਸ਼ਹੀਦ ਐਸ.ਆਈ. ਰਗਵੀਰ ਸਿੰਘ ਨੰਬਰਦਾਰ ਪਿੰਡ ਜਿਹੜੇ ਚੱਕਲਾ ਬਖਸ਼ਾ ਉਹਨਾਂ ਦੀ ਜਿਹੜੀ ਵਾਈਫ ਆ ਸੰਦੀਪ ਕੌਰ ਜੀ ਮਰੇ ਸੀ ਇਸੇ ਤਰ੍ਹਾਂ ਸ਼ਹੀਦ ਸਪਾਈ ਜਸਵੰਤ ਸਿੰਘ ਇਹਨਾਂ ਦੀ ਜਿਹੜੀ ਆਪਣੀ ਵਾਈਫ ਆ ਉਹ ਇੱਥੇ ਆਪਣੇ ਭਰਾਪੁਰ ਰਹਿ ਰਹੀ ਆ ਲਤੀਪੁਰ ਸਰੇਂਦਰਪੁਰ ਉਹ ਮਣੀ ਸੀ ਸ਼ਹੀਦ ਸਪਾਈ ਸੁਖਵਿੰਦਰ ਸਿੰਘ ਹੈਗੇ ਆ ਇਹਨਾਂ ਦੀ ਜਿਹੜੀ ਵਾਈਫ ਆ ਅੱਜ ਆਪਦੀ ਬੇਟੀ ਦਾ ਇਲਾਜ ਕਰਾਉਣ ਜਲੰਧਰ ਗਈ ਹੋਈ ਇਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ ਜਿਹੜਾ ਪੰਜਾਬ ਪੁਲਿਸ ਚ ਜੋਬ ਕਰਦਾ ਜਿਸ ਵੇ ਉਹਨਾਂ ਨਾਲ ਗੱਲ ਹੋਈ ਸੀ ਉਹਨੇ ਕਿਹਾ ਵੀ ਮੰਮੀ ਜਿਹੜੀ ਆ ਭੈਣ ਦੀ ਦਵਾਈ ਦਵਾਉਣ ਜਸਵੰਤਰ ਗਈ ਹੋਈ ਹੈ ਤੇ ਸ਼ਹੀਦ ਸਪਾਈ ਬਲਵੰਤ ਸਿੰਘ ਮਨਸੂਰਪੁਰ ਤੇ ਰਹਿਣ ਵਾਲੇ ਆ ਜਿਹੜੀ ਉਹਨਾਂ ਦਾ ਬੇਟਾ ਆ ਉਹ ਜਿਹੜਾ ਆ ਇਸ ਵੇਲੇ ਆਪਣੇ ਜਸਵੰਤਰ ਸਿੰਘ ਪੰਜਾਬ ਪੁਲਿਸ ਚ ਸਰਵਿਸ ਕਰਦਾ ਹੈ ਜਸਵੰਤਰ ਸਿੰਘ ਦੀ ਵਾਈਫ ਜਿਹੜੀ ਆ ਉਹ ਸਾਨੂੰ ਮਿਲੀ ਸੀ ਸਾਰਿਆਂ ਨੂੰ ਮਿਲ ਕੇ ਸਾਰਿਆਂ ਨੇ ਦੁੱਖ ਤੇ ਸੁੱਖ ਪੁੱਛਿਆ ਗਿਆਂ ਆ ਜੋ ਜਿਹੜੀ ਆ ਲਤੀਫ ਪੁੱਤੋਂ ਆਪਣੀ ਜਸਵੰਤਰ ਕੌਰ ਜੀ ਹੈਗੇ ਆ ਉਹਨਾਂ ਨੇ ਮਹਿਕਮੇ ਤੋਂ ਕੋਈ ਮਦਦ ਦੀ ਮੰਗ ਕੀਤੀ ਹੈ ਜੋ ਉਸ ਸੰਬੰਧੀ ਲਿਖ ਕੇ ਭੇਜਾਂਗੇ ਜੋ ਵੀ ਉਹਨਾਂ ਦਾ ਹੈਗਾ ਕੋਈ ਉਹ ਜਿਹੜਾ ਆ ਹੈਲਥ ਕਾਰਡ ਬਣਾਉਣਾ ਚਾਹੁੰਦੇ ਆ ਉਹ ਹੈਲਥ ਕਾਰਡ ਉਹਨਾਂ ਦਾ ਬਣਦਾ ਹੈ